ਬਾਈ ਜੀ welcome ਆ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ, ਹਨਾ ਵੀਰੇ। ਮਸ਼ੀਨ ਅੱਜ ਆਪਣੀ ਚੱਲ ਰਹੀ ਹੈਗੀ ਕਰਤਾਰ ਚਾਰ ਹਜ਼ਾਰ ਵੀਰੇ, ਉਹ ਸਾਹਮਣੇ ਤੁਹਾਡੇ ਵੀਰੇ। ਮਸ਼ੀਨ ਨੇ ਪਤਾ ਕੀ ਗੱਲ ਆ ਯਾਰ, ਉਰੇ ਟੈਂਕਾਂ ਦੇ ਮਸ਼ੀਨ ਚੱਲਦੀ ਆ, ਉਸ ਕਰਕੇ ਜੇ ਕੀਲਿਆਂ ਦੀ ਗੱਲ ਕਰੀ ਕੀਲੇ ਤਾਂ ਵੱਢ ਦੂਗੀ ਬਹੁਤ ਮਸ਼ੀਨ, ਤਾਂ ਇਸ ਕਰਕੇ ਟੈਂਕਾਂ ਦੇ ਮਸ਼ੀਨ ਚੱਲਦੀ ਆ ਵੀਰੇ। ਟੈਂਕਾਂ ਕਰਕੇ ਤੁਹਾਨੂੰ ਪਤਾ ਹੀ ਹੈਗਾ ਹਨਾ ਵੀ ਕਿਵੇਂ ਹੁੰਦਾ, ਟੈਂਕਾਂ ਦੇ ਤੇਰਾਂ ਚੌਦਾਂ ਕਿੱਲੇ ਵੱਢਤੇ ਮਸ਼ੀਨ ਨੇ, ਫਿਰ ਵੀ ਸਵੇਰ ਦੀ ਚੱਲ ਰਹੀ ਹੈ ਜੀ ਕਰਤਾਰ ਚਾਰ ਹਜ਼ਾਰ ਆਪਣੀ। ਤੁਸੀਂ ਦੇਖੋ ਵੀਰੇ ਕੰਬਾਈਨ ਆਪਣੀ, ਬਾਈ ਵੀ ਖਿੱਚੀ ਫਿਰਦਾ ਮਸ਼ੀਨ ਨੂੰ ਪੂਰੀ। ਉਹ ਸਾਹਮਣੇ ਜੌਂਡੀਅਰ ਖੜਾ ਜੀ ਫੋਰ ਬਾਈ ਫੋਰ। ਕਰਾਂਗੇ ਬਾਈ ਨਾਲ ਗੱਲਬਾਤ ਜੀ ਤੋਂ ਆਪਾਂ ਨੇ ਹਨਾ ਵੱਢਣ ਆਇਆ ਜੀ ਦੀ। ਅੱਜ ਗੁਰਜੀਤ ਵੀ ਮਸ਼ੀਨ ਇਹਨਾਂ ਦੀ ਨਾਲ ਹੀ ਚੱਲ ਰਹੀ ਆ ਬਾਈਆਂ ਦੀ, ਤਾਂ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਦੋ ਮਸ਼ੀਨਾਂ ਨੇ ਬਾਈਆਂ ਕੋਲੇ, ਗੁਰਜੀਤ ਵੀ ਨਾਲੇ ਚੱਲ ਰਹੀ ਆ ਹਨਾ ਵੀਰੇ। ਤਾਂ ਇਸ ਕਰਕੇ ਦਿਖਾਉਂਦੇ ਆ ਤੁਹਾਨੂੰ। ਚਲੋ ਮਿਲਦੇ ਆ ਵੀਰੇ ਅਗਲੇ ਬਲੌਗ ਦੇ ਵਿੱਚ। ਲੈ ਵੀਰੇ ਹਨਾ ਸਵੇਰ ਤੋਂ ਤੁਹਾਨੂੰ ਦਿਖਾ ਰਿਹਾ ਵੀ ਅੱਜ ਆਪਣੀ ਮਸ਼ੀਨ ਚੱਲ ਰਹੀ ਹੈਗੀ। ਮਸ਼ੀਨ ਤਾਂ ਆਪਣੀ ਵੀਰੇ ਯਾਰ ਸਵੇਰ ਤੋਂ ਹੀ ਚੱਲ ਰਹੀ ਹੈਗੀ। ਚੱਕਰ ਪਤਾ ਕੀ ਪੈ ਰਿਹਾ ਉਰੇ ਉਰੇ ਯਾਰ, ਮਤਲਬ ਕਿ ਆਹ ਦੇਖ ਲਓ ਕਿੱਡਾ ਘੇਰਾ ਵੱਢਿਆ ਹੋਇਆ ਮੇਰੇ ਬੈਕ ਸਾਈਡ ਯਾਰ। ਘੇਰਾ ਘੂਰਾ ਤਾਂ ਬਹੁਤ ਬੜੇ ਵੱਡੇ ਵੱਢਤੇ ਮਸ਼ੀਨ ਨੇ, ਪਰ ਚੱਕਰ ਉਰੇ ਥੋੜ੍ਹਾ ਇਹ ਪੈਂਦਾ ਗਾ ਵੀ ਟੈਂਕਾਂ ਦੇ ਮਸ਼ੀਨ ਚੱਲਦੀ ਹੈਗੀ, ਉਹ ਚੱਲਦੀ ਆ ਆਪਣੀ ਕਰਤਾਰ ਚਾਰ ਹਜ਼ਾਰ ਸਾਹਮਣੇ ਵੀਰੇ। ਟੈਂਕ ਕੱਢਿਆ, ਫਿਰ ਤੈਨੂੰ ਪਤਾ ਟਰਾਲੀ ਇੱਕ ਟੈਂਕ ਭਰਾ ਕੇ ਲੈ ਜਾਂਦਾ ਟਰਾਲੀ, ਉਹ ਦੇਖੋ ਕਰ ਲਈ ਬੈਕ ਉਹਨੇ ਵੀਰੇ ਟਰਾਲੀ। ਵੀ ਇੱਕ ਟੈਂਕ ਪਵਾਉਂਦੇ ਨੇ, ਫੋਰ ਬਾਈ ਫੋਰ ਟਰੈਕਟਰ ਆ ਉਹਦੇ ਲਵੇ, ਟੈਂਕ ਇੱਕ ਪਵਾਉਂਦਾ। ਮੈਂ ਯਾਰ ਸਮਝ ਤੋਂ ਬਾਹਰ ਹੋ ਰਿਹਾ ਅੱਜ ਤਾਂ ਕੰਮ। ਚਲੋ ਪਹਿਲਾ ਦਿਨ ਹਨਾ, ਪਰਸੋਂ ਸੀਗਾ ਪਹਿਲਾ ਦਿਨ ਆਪਣਾ, ਅੱਜ ਮਤਲਬ ਕਿ ਐਨ ਖਾਤਾ ਹੀ ਖੁੱਲ੍ਹ ਗਿਆ ਫੁੱਲੇ ਵਧੀਆ ਤਰੀਕੇ ਨਾਲ, ਬਾਬੇ ਦੀ ਮਿਹਰ ਹੋ ਗਈ ਵੀਰੇ ਯਾਰ। ਬਾਕੀ ਚਾਹ ਚੂਹ ਲਿਆਇਆ ਸੀਗਾ ਵਿਚਾਰਾ ਖੇਤ ਵਾਲਾ ਆਪਣੇ ਲਈ, ਹੁਣ ਵੱਟ 'ਤੇ ਬਹਿ ਕੇ ਆਪਾਂ ਚਾਹ ਚੂਹ ਪੀਤੀ ਆ ਵੀਰੇ। ਜੌਂਡੀਅਰ ਫੋਰ ਬਾਈ ਫੋਰ ਆਉਂਦਾ ਇਹਨਾਂ ਲਵੇ, ਪਰ ਟਰਾ ਟੈਂਕ ਪੱਟੂ ਇੱਕ ਪਵਾ ਕੇ ਲੈ ਜਾਂਦਾ ਆਉਂਦਾ ਗਾ। ਆ ਤੁਹਾਡੇ ਸਾਹਮਣੇ ਆ ਦੇਖੋ ਵੀਰੇ, ਇੱਕ ਟੈਂਕ ਪਵਾਈ ਆਉਂਦਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਟੈਂਕ ਪਵਾ ਕੇ ਬੰਦੇ ਕਿੰਨੀ ਦੂਰ ਦੂਰ, ਇੱਕ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਦਾ ਪਿੰਡ ਹੈਗਾ। ਚੱਕਰ ਇਹੀ ਆ ਵੀ ਪਿੰਡ ਵੀ ਦੂਰ ਆ ਹਨਾ, ਵੀ ਵੀ ਤੂੰ ਪੱਟੂਆ ਮਾੜਾ ਜਿਹਾ ਪਵਾ ਕੇ ਲੈ ਕੇ ਜਾ ਚਾਰ ਦਾਣੇ ਵੱਧ ਬਸ। ਉੱਧਰੋਂ ਮਸ਼ੀਨ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਚੱਲ ਰਹੀ ਆ, ਦਿਖਾਉਂਦਾ ਤੁਹਾਨੂੰ ਵੀਰੇ। ਉਹ ਦੇਖੋ ਆਪਣੀ ਕਰਤਾਰ ਚੱਲ ਰਹੀ ਏ, ਮਸ਼ੀਨ ਵਾਲੀ ਕੋਈ ਗੱਲ ਨਹੀਂ, ਟਰੈਕਟਰ ਹੈਗਾ ਆ। ਲੈ ਜਾ ਗੋਲੂ ਲੈ ਜਾ, ਬਾਏ ਬਾਏ ਕਰਦਾ ਆਉਂਦਾ ਆ ਆਉਂਦਾ ਵੀਰੇ। ਲੈ ਥਰਮਸ ਲੈ ਜਾ। ओ गोलू पहले ये बता, बंद कर ले इसको दो मिनट। ये बता कि सुबह की गाड़ी चल रही है, अच्छा लगा का, का, खेत कूत कटा तेरा?
एक नंबर।
एक नंबर कटा, पर आज है ना थोड़ी दूर ज्यादा है ट्रैक्टर, या दो टैंक डलवा के लेके जाया करो।
अरे अब वो घाटी है तो उस पर फैलने का डर रहता है।
ਅੱਛਾ, ਇਹ ਕਹਿੰਦਾ ਵੀ ਮੂਹਰੇ ਵੀਰੇ ਰਸਤਾ ਥੋੜ੍ਹਾ ਜਿਹਾ ਖਰਾਬ ਹੈਗਾ, ਵੀ ਇਸ ਕਾਰਨ ਤੋਂ ਕਹਿੰਦਾ ਵੀ ਆਪਾਂ ਨੂੰ ਉਹ ਲੱਗਦਾ ਹੈਗਾ ਵੀ ਇਸ ਲਈ कम लेके जाते हैं डलवा के।
इस कारण से। हाँ, वो पास।
ट्राली सिंगल टायर की ट्राली है, पलटने का डर रहता है।
हाँ हाँ।
ਉਹ ਯਾਰ ਉਹ ਵੀ ਗੱਲ ਠੀਕ ਆ ਵੀਰੇ ਯਾਰ ਹਨਾ। ਚੱਲ ਲੈ ਜਾ ਗੋਲੂ, ਜਲਦੀ ਆ ਜਾ। ਓਕੇ।
इसको काट के वहीं ट्राला के पास आ जाना।
हाँ हाँ ट्राला के पास फिर कहाँ जाना अपने को?
दूसरे खेत पे वहीं पर लोड करके वहीं मैं ट्राली भर लूंगा, दूसरे खेत पर दूसरे का आएगा।
हाँ ਚਲੋ ਠੀਕ ਹੈ। ਉਹ ਕਹਿੰਦਾ ਵੀਰੇ ਵੀ ਮੇਰਾ ਵੱਢਿਆ ਗਿਆ ਹਨਾ ਹੁਣ। ਚਲੋ ਠੀਕ ਆ ਜੀ, ਉਹ ਆਉਂਦੀ ਆ ਮਸ਼ੀਨ ਆਪਣੀ ਇੱਕ ਵਾਰ ਦੇਖੋ ਵੀਰੇ, ਖਿੱਚੀ ਆਉਂਦਾ ਮਸ਼ੀਨ ਨੂੰ ਤਾਂ ਮੁੰਡਾ, ਮਸ਼ੀਨ ਆਪੇ ਖਿੱਚੀ ਜਾਣੀ ਆ। ਕਣਕ ਵੀ ਐਡੀ ਹੈ ਨਹੀਂ ਯਾਰ ਗੱਲਬਾਤ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਵੀਰੇ। ਲੈ ਵੀਰੇ, ਇਹਦਾ ਵੀਰੇ ਯਾਰ ਸਾਰੇ ਤੁਹਾਨੂੰ ਪਤਾ ਹੀ ਹੈਗਾ ਆਪਣਾ ਹੁਣ ਸਾਰਾ ਕੁਝ ਚੱਲ ਰਿਹਾ ਹੈਗਾ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਅਗਲੇ ਖੇਤ 'ਚ ਜਾ ਕੇ ਮਿਲਦੇ ਆ ਨਾਲੇ ਵੀਰੇ। ਲੈ ਬਾਈ ਘੁਮਾ ਦੀ ਮਸ਼ੀਨ ਬਾਈ ਨੇ। ਹੈਲੋ ਬਾਈ, ਚਲੋ ਠੀਕ ਆ ਵੀਰੇ, ਬਾਏ।